ਇਹਨਾਂ ਦੀ ਘਰ ਵਾਲੀ ਵੀ ਸੰਭਾਲੀ।
ਇਹ ਨਾ ਜੀ ਬਹੁਤ ਤਕੜੇ ਕਲਾਕਾਰ ਸੀ, ਬਹੁਤ ਸੋਹਣੀ ਆਵਾਜ਼ ਸੀ ਵੀਰ ਦੀ।
ਹਾਂਜੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਆਪਣੇ ਦਰਸ਼ਕਾਂ ਨੂੰ।
ਹਾਂਜੀ ਹਾਂਜੀ, ਮੇਰਾ ਵੀ ਪਤਾ ਹੀ ਹੋਈ ਜੀ ਤੁਹਾਨੂੰ ਜੀ ਬਸ।
ਹਾਂਜੀ ਹਾਂਜੀ।
ਤੁਹਾਡਾ ਸਾਰਿਆਂ ਦਾ ਆਪਣੇ ਵਿੱਚ ਸਵਾਗਤ ਹੈ। ਅੱਜ ਆਪਣੇ ਅਖੰਡ ਪਾਠ ਸਾਹਿਬ ਜੋ ਪ੍ਰਕਾਸ਼ ਸੀ ਉਹਦੇ ਭੋਗ ਪਾਏ ਜਾਣਗੇ, ਸੰਗਤ ਆ ਰਹੀ ਹੈ। ਹੁਣ ਕਿ ਅੱਜ ਧੁੰਦ ਵੀ ਬਹੁਤ ਆ, ਠੰਡ ਵੀ ਬਹੁਤ ਆ। ਇੱਧਰ ਦੇਖੋ ਸਾਡੇ ਨਿਹੰਗ ਸੇਵਾਦਾਰ ਜੀ ਤੇ ਪਾਠ ਬਾਬਾ ਜੀ ਪੜ੍ਹਨ ਲੱਗ ਗਏ, ਬਣੇ ਰਹੋ। ਤੁਹਾਨੂੰ ਅੱਜ ਆਪਣੇ ਜੋ ਤੁਹਾਨੂੰ ਦੱਸਿਆ ਸੀਗਾ ਵੀ ਝੋਨੇ ਦੀ ਫਸਲ ਦੇ ਸੁੱਖ ਸੁੱਖ ਦੇ ਉਹਦਾ ਅੱਜ ਪਾਠ ਪਾਏ ਜਾਣਾ। ਆਹ ਦਾ ਆ ਦੇਖੋ, ਆ ਜਾਂਦਾ ਡਿਪਟੀ ਸੀ ਸਿੰਘ ਜੀ, ਫੋਨ ਚ ਆਊਂਗਾ, ਅਸੀਂ ਗੁਰਦੁਆਰੇ ਸੇਵਾ ਕਰਦੇ।
ਵਲੌਗ 'ਚ ਤੁਹਾਡਾ ਸਵਾਗਤ ਹੈ ਜੀ, ਸਾਡਾ ਵੀ ਸਵਾਗਤ ਹੈ ਵਲੌਗ 'ਚ ਤੁਹਾਡੇ 'ਚ।
ਆਹ ਦੇਖ, ਚਲੋ ਬਣੇ ਰਹੋ। ਲੈ ਇੱਕ ਆਹ ਸਾਡਾ ਸੇਵਾਦਾਰ ਆ, ਪੂਰਾ ਕੱਟੜ ਸੇਵਾਦਾਰ ਆ ਸਾਡਾ ਬਈ, ਹੁਮ ਹੁਮ ਆ ਕੇ ਪਹੁੰਚਦਾ।
ਦੀਦਾ ਤਾਂ ਹੈ ਨਹੀਂ ਜੀ ਕੋਈ ਜੀ, ਧੁੰਦ ਦੀਦੀ ਹੈ ਜੀ।
ਕੋਈ ਵੀ ਤਿੱਥ ਤਿਉਹਾਰ ਹੋਵੇ ਇਹ ਨਾਗਾ ਨਹੀਂ ਪਾਉਂਦਾ ਸਾਡਾ ਬੰਦਾ, ਬਹੁਤ ਸੇਵਾ ਕਰਦਾ ਪੂਰੀ ਸ਼ਰਧਾ ਨਾਲ।
ਉਹ ਬਾਬਾ ਵੀ ਆ ਗਿਆ ਮੂਹਰੇ।
ਇੱਕ ਆਹ ਬਾਬਾ ਸਾਡਾ ਅੰਦਰਲੇ ਗੁਰਦੁਆਰੇ ਵਾਲਾ,
ਬਾਬਾ ਫੇਮਸ ਕਰਦਾ ਤੁਹਾਨੂੰ ਮੁੜ।
ਐਂ ਕਰਾਂਗੇ ਅਸੀਂ ਬਾਬੇ ਨੂੰ ਫੇਮਸ ਬਈ। ਉਹ ਚਲੋ ਬਣੇ ਰਹੋ, ਕੋਈ ਹੋਰ ਕਲਿੱਪ ਲਈ ਲਵਾਂਗੇ, ਕੀ ਕਰਦੇ ਆ ਜੀ ਤੋਂ ਬਾਅਦ ਜ਼ਰੂਰ ਲਵਾਂਗੇ। ਵੀਡੀਓ ਦੀ ਸ਼ੂਟ ਕਰਨ ਲੱਗੇ ਗੁਰਦੁਆਰੇ, ਖਾ ਖੂ ਕੇ ਖੀਰ ਕਿੰਨੀਆਂ ਖਾ ਕੇ ਆਏ ਖੀਰ ਦੀਆਂ ਕੜਛੀਆਂ ਇੱਕ ਬਸ ਯਾਰ।
ਰੋਟੀ ਵੇਖ ਕੇ ਖਾ ਫੜਾਉਣੇ।
ਅੱਛਾ ਯਾਰ, ਤਾਂ ਕਰਕੇ ਨਹੀਂ ਖਾਧੀ ਵੀ ਤੇ ਸ਼ੂਟ ਕਰਨੀ ਆ। ਠੀਕ ਆ, ਅੱਖਾਂ ਦੇਖ, ਅੱਖਾਂ ਚੈੱਕ ਕਰੋ ਮੁੰਡੇ ਦੀਆਂ, ਅੱਖਾਂ ਚੈੱਕ ਕਰੋ।
ਮੈਂ ਕਰਨਾ ਕੀ ਹੈ ਮੈਨੂੰ ਤਾਂ ਦੱਸੋ।
ਕਹਿੰਦੇ ਇਧਰ ਬਾਬਾ ਬਣ ਗਿਆ ਕਹਿੰਦੇ, ਤੇ ਸ਼ੂਟ ਕਰਦੇ ਕੋਈ ਵੀਡੀਓ ਸੂਣ ਦੇਖਦੇ ਆ।
ਤੂੰ ਬਸ ਉਹਨੂੰ ਤੇ ਆਏ ਮੇਰੀ ਗੱਲ ਜਦੋਂ ਉਹਨੇ ਬੋਲਣਾ ਤੇਰਾ ਤਾਂ ਊਂ ਹੀ ਨਹੀਂ ਹੁੰਦਾ, ਉਦੋਂ ਐ ਕਰੀ, ਅਸੀਂ ਵੀ ਦੋਵੇਂ ਐ ਕਰਾਂ, ਤੂੰ ਬੈਠਾ ਰਹਿ ਹਾਂ ਤੂੰ ਇੱਕਦਮ ਐ ਬੁੜਕਣਾ ਪਿੱਛੇ।
ਦੇਖੋ ਇਧਰ ਕਿੱਡੀ ਸੋਹਣੀ ਲੋਕੇਸ਼ਨ ਲੱਭੀ ਆ, ਦੇਖ ਦੇਖ ਇਧਰ।
ਇੱਥੇ ਮੱਥਾ ਟੇਕ ਕੇ ਅਸੀਂ ਆਖਿਆ ਬਾਬਾ ਵਿਆਹ ਨਹੀਂ ਹੁੰਦਾ।
ਮੈਂ ਇਹ ਵੀ ਕਰੂੰਗਾ ਐ ਐ ਬੈਠਾ ਬੈਠਾ ਐ ਕਰਾਂ।
ਹਾਂ, ਤੇ ਜਦੋਂ ਤੂੰ ਬੋਲੇਗਾ ਵੀ ਤਾਂ ਵਿਆਹ ਤਾਂ ਊਂ ਹੀ ਨਹੀਂ ਹੁੰਦਾ, ਅਸੀਂ ਐ ਵੱਜੇ, ਤੂੰ ਵੀ ਵੱਜੇ।
ਦੇਖ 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 ਇਧਰ, ਦੇਖ ਇਧਰ, ਕਹਿੰਦੇ ਸ਼ੂਟਿੰਗ ਚੱਲ ਰਹੀ ਹੈ, ਦੇਖਦੇ ਆ ਕੀ ਬਣਦਾ।
ਆ ਜਾ ਕੈਮਰਾਮੈਨ।
ਦੇਖੋ ਇਧਰ, ਵਿਆਹ ਲਈ ਕਹਿੰਦੇ ਤਕਨੀਕਾਂ ਲੱਭ ਰਹੇ ਮੁੰਡੇ। ਟਿਚਕਟ ਕਹਿੰਦੇ ਪੌਡਕਾਸਟ ਹੋ ਰਿਹਾ ਇਹਨਾਂ ਦਾ।
ਗੱਲ ਦੀ ਗੱਲ ਦੂਜਾ
ਦੱਸਦਾ ਵੀਡੀਓ ਨਾ ਅੱਜ ਭੈਣ ਟੋਚਨ ਦੀ ਗੱਲ ਹੋ ਗਈ।
ਦੇਖੋ ਇਹ ਰਿਹਾ ਹੋ ਰਹੀਆਂ ਮੈਕ ਮੁਕ, ਦੇਖੋ ਦੇਖ ਇਧਰ, ਇੱਧਰ ਇਹਨਾਂ ਦੀ ਸ਼ੂਟ
ਆਪੇ ਬੋਲੀ ਜਾਊਗਾ। ਚੱਲ
ਛੱਡ ਜਾ, ਉਹ ਆਪਦਾ ਬਣਾਈ ਜਾਂਦਾ।
ਚੱਲ ਰਹੀ ਹੈ ਤੇ ਆ ਬਾਈ ਵਰਗੇ ਪੌਡਕਾਸਟ ਕਰ ਰਹੇ। ਦੇਖੋ ਦੇਖ ਮੱਚਦੇ ਆ ਯਾਰ ਇਹ ਯਾਰ ਆਪਣੇ ਤੇ।
ਰਹਿਣ ਦੇ, ਹੱਥ ਨਾ ਪਾ ਇਹਨੂੰ,
ਇਹ ਜੀ ਫਿਰ ਤੁਸੀਂ
ਹਾਂ ਦੇਖ ਫੀਲਿੰਗ ਲੈ ਰਿਹਾ ਵੀ ਪੂਰੀ ਪੌਡਕਾਸਟ।
ਹੱਥ ਨਾ ਪਾ, ਇਹ ਆਪ ਹੀ ਲੱਗਿਆ ਸਟੈਂਡ ਤੇ ਲਾਇਆ।
ਐ ਸਟੈਂਡ ਨਾ ਤਕੜਾ ਹੀ ਮੈਂ ਕਿਹਾ।
ਬਸ ਆਈ ਆ।
ਚਲੋ
ਹਾਂ, ਇੱਧਰ ਡੱਕਾ ਘੁੱਟ ਦਿੰਦਾ।
ਐਂ ਕਰਦੇ ਬਸ ਯਾਰ। ਤੁਹਾਨੂੰ ਕੀ ਦੱਸੀਏ ਜੀ।
ਬਾਜ ਬਹੁਤ ਸੁਰੀਲੀ ਸੀਗੀ ਪਰ ਵੀਰ ਤੇ ਬਾਅਦ ਚ ਬਾਜ ਖੋਈ ਗਈ, ਐਕਸੀਡੈਂਟ ਹੋ ਗਿਆ ਸੀਗਾ ਵੀਰ ਦਾ। ਉਦੋਂ ਬਾਅਦ ਇਹਨਾਂ ਦੇ ਛੋਟੇ ਭਰਾ ਨੇ ਕੰਮ ਸੰਭਾਲਿਆ ਇਹਨਾਂ ਦਾ, ਇਹਨਾਂ ਦੀ ਘਰ ਵਾਲੀ ਵੀ ਸੰਭਾਲੀ।
ਵਾਧੂ ਮੂੰਗਾ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਜੀ, ਬਸ ਜੀ ਹੁਣ ਤੁਹਾਡਾ ਬਸ।
ਹਾਂਜੀ, ਕਿਵੇਂ ਆ? ਤੁਹਾਡਾ ਸਵਾਗਤ ਕਰਦੇ ਹਾਂ ਜੀ ਸਾਡੇ ਚੈਨਲ ਤੇ ਆਉਣ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਜਿਹੜੇ ਸਾਨੂੰ ਮੌਕਾ ਦਿੱਤਾ।
ਤੇ ਹਾਂਜੀ, ਅੱਗੇ ਉਹ ਤਾਂ ਆਪਣੀ ਗੱਲ ਕੱਟ ਦੇ ਕਰਾਂ।
ਕੋਈ ਨਾ ਜੀ। ਹੋਰ ਵੀ ਪੱਪੀ ਕਰੀ ਜਾਂਦਾ।
ਆ ਭੈਣ ਦਾ ਲੋ,
ਓਏ ਉਹ ਤਾਂ ਆਪਣੀ ਗੱਲ ਹੋਈ ਪਈ ਆ, ਹੁਣ ਉਦੋਂ ਬਾਅਦ ਬਾਜ ਨੂੰ ਉਹ ਕਰਦੇ ਆ, ਹੁਣ ਉਹ ਤਾਂ ਬੋਲ ਨਹੀਂ ਸਕਦੇ, ਇਹ ਆਪਾਂ ਨੂੰ ਉਹਨਾਂ ਬਾਰੇ ਦੱਸਣਗੇ। ਤੁਸੀਂ ਦੱਸੋ ਜੀ, ਐਕਸੀਡੈਂਟ ਕਿਵੇਂ ਹੋਇਆ?
ਬਸ ਜੀ।
ਪਹਿਲਾਂ ਉਹ ਊ ਕਰੂ, ਤੂੰ ਸਮਝ ਕੇ ਉਵੇਂ ਦੱਸਿਆ ਕਰੀ।
ਇਹ ਕੱਟਾਂਗੇ।
ਉਹਨਾਂ ਦੀ
ਖੜ ਜਾ ਯਾਰ।
ਇਹਨਾਂ ਦੇ ਤੇ ਸੈੱਟ ਨਹੀਂ ਬੈਠ ਰਿਹਾ ਕੰਮ ਹਜੇ।
ਚੱਲ।
ਦੇਖੋ
ਬਾਈ ਜੀ ਹੁਣ ਉਹਨਾਂ ਦੀ ਬਾਤ ਚ ਦੱਸਣਗੇ। ਬਾਈ ਜੀ, ਕਿਵੇਂ ਹੋਇਆ ਤੁਹਾਡਾ ਐਕਸੀਡੈਂਟ?
ਬਾਈ ਜੀ ਆਪਣੇ ਦਰਅਸਲ ਕਹਿ ਰਹੇ ਨੇ ਇਹ ਨਾ ਜੀ ਬਹੁਤ ਤਕੜੇ ਕਲਾਕਾਰ ਸੀ, ਬਹੁਤ ਸੋਹਣੀ ਆਵਾਜ਼ ਸੀ ਵੀਰ ਦੀ।
ਹਾਂਜੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਆਪਣੇ ਦਰਸ਼ਕਾਂ ਨੂੰ।
ਹਾਂਜੀ ਹਾਂ, ਮੇਰਾ ਵੀ ਪਤਾ ਹੀ ਹੋਈ ਜੀ ਤੁਹਾਨੂੰ ਜੀ, ਬਸ ਮਾਣ ਹੀ ਨਹੀਂ ਕੀਤਾ ਜੀ, ਬਾਬੇ ਦੀ ਕਿਰਪਾ ਜੀ।
ਹਾਂਜੀ ਹਾਂਜੀ। ਹਾਂ ਆਹ ਤੁਹਾਡੇ ਬੀਬੀ ਜੀ ਨਹੀਂ ਆਏ ਨਾਲ ਉਹ ਪਤਲੀ ਸਾਹਿਬ?
ਉਹ ਘਰੇ ਘਰੇ ਕਰਕੇ ਆਏ ਜੀ, ਘਰੇ ਕਰਕੇ।
ਅੱਛਾ ਜੀ।
ਹੋਰ ਜੀ, ਹੋਰ ਪੁੱਛੋ ਜੀ ਸਵਾਲ।
ਹਾਂਜੀ, ਬਾਈ ਜੀ ਬਾਰੇ ਦੱਸੋ ਸੋ ਉਹਨਾਂ ਦਾ ਐਕਸੀਡੈਂਟ ਦੇ।
ਬਾਈ
ਆਪਾਂ ਹਿੰਦੀ ਲਾਣਾ ਨੂੰ ਮਾਈਕ ਬੁੰਡ ਚ ਲੈਣ ਨੂੰ ਲਾਇਆ।
ਆਹ ਦੇਖ ਲਓ ਇਹਨਾਂ ਦਾ, ਜੇ ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ।
ਭੈਣ ਚੋਦ ਮੈਂ ਕਿਹਾ ਇੱਧਰ ਫਿਰਦਾ ਬੋਲੀ ਉੱਧਰ ਜਾਂਦਾ।
ਦੇ ਹਜੇ ਕੱਚੇ ਪੌਡਕਾਸਟ ਆ ਬਾਈ।
ਹਾਂ ਵੀ ਵਿੱਚ ਲਾ ਦਿਆ ਕਰਾਂਗੇ ਹਾਸੀ ਵਾਲਾ ਜਿਹੜਾ ਗਲਤ।
ਹਾਂ, ਉਹ ਤੇ ਉੱਥੇ ਆਏ ਪੁੱਛ ਲਈ ਕੀ
ਪੌਡਕਾਸਟ ਹੋ ਰਹੀ ਸੀ ਸਾਡੇ ਇੱਧਰ, ਕੈਮਰਾਮੈਨ ਨੂੰ ਫੋਨ ਆ ਗਿਆ ਤੇ
ਪੌਡਕਾਸਟ ਵਾਲੇ ਵੀਰਾਂ ਨੂੰ ਤਾਂ ਦਿਖਾ ਦੇ।
ਨਾਲ ਲੈਂਦੇ ਹੁੰਦੇ ਵੀ ਕਿ ਹਰਪ੍ਰਤਾਪ ਦੀ ਦੁਕਾਨ ਤੇ ਆਣਾ ਕਿਹਾ ਜਿਹੜਾ ਡੈਂਟਿੰਗ ਪੈਂਟਿੰਗ ਦਾ ਕੰਮ ਕਰਦਾ ਗਾ।
ਇਹ ਫੋਨ ਤੇ ਐਡਰੈਸ ਦੱਸ ਰਿਹਾ, ਉਹ ਕੰਮ ਲਈ ਗਏ ਸੀ। ਇੱਧਰ ਪੌਡਕਾਸਟ ਵਾਲੇ ਵੀਰ
ਕਾਲ ਜੀ, ਸਾਡਾ
ਹਾਂ,
ਅੱਕੇ ਬੈਠੇ ਆ।
ਪੌਡਕਾਸਟ ਦੇਖੋ
ਤੇ ਉਹਦੇ ਕੋਲੇ ਜਾ ਕੇ ਮੇਰੀ ਗੱਲ ਕਰਾ ਦੀ, ਮੈਂ ਉਹਨੂੰ ਕਹਿ ਦੂੰਗਾ।
ਆ ਅੰਗੂੰਗਾ ਬਾਈ ਤੂੰ?
ਆ ਵੀਰ ਦੀ ਆਵਾਜ਼ ਹੈ ਨਹੀਂ ਜੀ।
ਹਾਂ, ਓਕੇ ਓਕੇ ਸਰ, ਚਲੋ ਇੰਨੇ ਕੀ ਠੀਕ ਆ।
ਹਾਂ ਠੀਕ
ਇਹ ਵੀਰ ਦੀ
ਉਹ ਸਾਈਨ ਦੇਖੋ ਕਿਹੜੇ ਕਰ ਲੜ ਪਏ ਲੜ ਪਏ। ਪੌਡਕਾਸਟ ਵੀਰੇ, ਕੈਮਰਾਮੈਨ ਜਲਦੀ ਪਲੀਜ਼। ਚਲੋ ਇੰਨਾ ਕੇ ਵਲੌਗ ਆਪਾਂ ਲੈ ਕੇ ਆਵਾਂਗੇ ਹੁਣ ਨਵੀਂ ਵੀਡੀਓ ਨਾਲ।
ਆ ਕੈਮਰਾ ਹੱਥ 'ਚ ਲੈ ਲਿਓ ਹੁਣ।
ਬਸ ਹੁਣ ਉਹਦੇ ਤੋਂ ਪੁੱਛ।
ਕੈਮਰਾ ਹੱਥ 'ਚ।